ਜੀ।
ਜੀ ਵੜਿੰਗ ਸਾਹਿਬ, ਪਹੁੰਚੇ ਹੋ ਉਦਘਾਟਨ।
ਦੇਖੋ ਜੀ, ਅੱਜ ਆਤਮ ਨਗਰ ਵਿਖੇ ਐਮਪੀ ਲੈਡ ਜਿਹੜਾ ਸਾਨੂੰ ਮਿਲਦਾ, ਉਹਦੇ ਰਾਹੀਂ ਇੱਥੋਂ ਦੇ ਲੋਕਾਂ ਦੀ ਡਿਮਾਂਡ ਸੀ ਔਰ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਉਹ ਡਿਮਾਂਡ ਮੈਨੂੰ ਦਿੱਤੀ ਸੀ। ਸੋ ਅਸੀਂ ਅੱਜ ਛੇ ਓਪਨ ਜਿਹੜੇ ਜਿਮਸ ਨੇ, ਉਹ ਆਤਮ ਨਗਰ ਦੇ ਪਾਰਕਾਂ ਦੇ ਵਿੱਚ ਇੰਸਟਾਲ ਕਰਾਏ ਹੈ, ਜਿਹਦੇ ਵਿੱਚ ਮੈਂ ਅੱਜ ਅ, ਜ਼ਿਲ੍ਹਾ ਪ੍ਰਧਾਨ ਤੇ ਬੈਂਸ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਹਾਂ ਔਰ ਜਿਹੜੀਆਂ ਹੋਰ ਵੀ ਰਹਿੰਦੀਆਂ ਮੁਸ਼ਕਲਾਵਾਂ ਹੈਗੀਆਂ, ਅੱਜ ਲੋਕਾਂ ਨੇ ਮੈਮੋਰੈਂਡਮ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਅੱਜ ਆਤਮ ਨਗਰ ਦਾ ਦੌਰਾ ਕੀਤਾ ਹੈ। ਆਤਮ ਨਗਰ ਦੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਵਾਰੀ ਮੇਰੀ ਜਿੱਤ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪਾਇਆ। ਸੋ ਮੈਂ ਤਮਾਮ Ludhiana ਦੇ ਲੋਕਾਂ ਦਾ ਔਰ ਖਾਸ ਕਰਕੇ ਆਤਮ ਨਗਰ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਬੈਂਸ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੋਂ ਦੇ ਲੋਕਾਂ ਦੇ ਰੂਬਰੂ ਕਰਾਇਆ ਔਰ ਸਾਨੂੰ ਇੱਥੇ ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ।
ਸਰ, ਕਿੰਨੀ ਕੁ ਲਾਗਤ ਜਿਹੜੀ ਤਿਆਰ ਹੋ ਜਿਹੜੇ?
ਸੋ ਲਾਗਤ ਦਾ ਐਗਜ਼ੈਕਟਲੀ ਜਿਹੜਾ ਚੌਵੀ ਚੌਵੀ ਲੱਖ ਰੁਪਏ ਦੀ, because ਜਿਹੜਾ ਇਹ ਮਨੀ ਆਉਂਦਾ, ਸਾਡਾ ਪੈਸਾ ਆਉਂਦਾ ਹੈ, ਅਸੀਂ ਇਹਦੇ ਵਿੱਚ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਪੈਸਾ ਕਾਰਪੋਰੇਸ਼ਨ ਨੂੰ ਦਿੱਤਾ, ਕਾਰਪੋਰੇਸ਼ਨ ਨੇ ਇਹਦਾ ਟੈਂਡਰ ਕੀਤਾ, ਇਹਦੀ ਬਣਾਇਆ ਕਿ ਬਜਟ ਕਿੰਨੇ ਦਾ, ਫਿਰ ਉਹਦਾ ਟੈਂਡਰ ਅਲਾਟ ਹੋਇਆ ਤੇ ਉਸ ਤੋਂ ਬਾਅਦ ਇਹਦੀ ਅਲਾਟਮੈਂਟ ਹੋ ਕੇ ਇਹ ਜਿਹੜਾ ਸਾਰਾ ਜਿਮ ਦਾ ਪ੍ਰੋਸੈਸ ਚੱਲਿਆ।
ਸਰ, ਛੇ ਅਲਾਟ ਕੀਤੇ ਆ?
ਹਾਂ, ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਇਹ ਸਾਰਾ ਕੁਝ ਕੀਤਾ ਕੰਮ। ਹਾਂਜੀ।
ਛੇ ਜਿਹੜੇ ਛੇ ਅੱਜ ਕੀਤੇ ਯਾਰ ਉਦਘਾਟਨ ਤੁਹਾਡੇ ਵੱਲੋਂ?
ਹਾਂਜੀ ਹਾਂਜੀ ਅੱਜ ਛੇ ਹੈਗੇ।
ਚੌਵੀ ਲੱਖ ਦੀ ਲਾਗਤ ਨਾਲ ਛੇ ਛੇ ਦੇ ਛੇ।
ਮੈਨੂੰ ਨਹੀਂ ਪਤਾ, ਕਿਸੇ ਦੀ ਹੋ ਸਕਦਾ ਘੱਟ ਵੀ ਹੋਵੇ। It's depend on machine to machine ਕਿ ਕੋਈ ਹੋ ਸਕਦਾ ਲੱਖ ਘੱਟ ਦਾ ਹੋਵੇ, ਕੋਈ ਦੋ ਲੱਖ ਵੱਧ ਦਾ ਹੋਵੇ।
ਜੀ।
ਸੋ ਇਹ ਡਿਸਟ੍ਰਿਕਟ ਸਪੋਰਟਸ ਆਫੀਸਰ ਜਿਹੜਾ ਗਵਰਨਮੈਂਟ ਦਾ ਹੁੰਦਾ, ਉਹਦੇ ਉਹਦੇ ਥਰੂ ਇਹ ਜਿਹੜਾ ਹੈ।
ਰਾਜਾ ਜੀ, ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਬੜੇ ਸਵਾਲ ਕੀਤੇ ਜਾਂਦੇ ਸੀ। ਹੁਣ ਇਹ ਕਾਂਗਰਸ ਇਕਜੁੱਟ ਹੈ, ਇਲੈਕਸ਼ਨ ਖਤਮ ਹੋ ਚੁੱਕੇ ਨੇ।
ਯਾਰ ਮੈਨੂੰ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇਕਜੁੱਟ ਹਾਂ। ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਦੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਬਟ ਹਾਂ, ਜਿੱਥੋਂ ਤੱਕ ਪੰਜਾਬ ਦੇ ਇੰਟਰਸਟ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕਜੁੱਟ ਹਾਂ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ, ਅਸੀਂ ਇੱਥੋਂ ਦੀਆਂ ਛੇ ਦੀਆਂ ਛੇ ਜਿਹੜੀਆਂ ਅ, ਵਿਧਾਨ ਸਭਾ ਦੀਆਂ ਸੀਟਾਂ ਹੈ, ਬਾਬਾ ਕਿਰਪਾ ਕਰੇ, ਉਹ ਅਸੀਂ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਹਲਕਾ ਆਤਮ ਨਗਰ ਵਿੱਚ ਆਏ ਹੋ, ਹਲਕਾ ਆਤਮ ਨਗਰ ਦੇ ਹਲਕਾ ਇੰਚਾਰਜ ਅੱਜ ਗੈਰ ਹਾਜ਼ਰ ਨਜ਼ਰ ਆਏ।
ਕੌਣ ਹੈ ਬਈ ਹਲਕਾ ਇੰਚਾਰਜ?
ਤੁਹਾਨੂੰ ਪਤਾ ਹੋਊਗਾ, ਤੁਹਾਡੇ ਪਾਰਟੀ ਦੇ ਵੱਲੋਂ ਲਗਾਏ ਗਏ ਨੇ।
ਪਤਾ ਨਹੀਂ, ਇਹ ਤਾਂ ਤੁਸੀਂ ਮੀਡੀਆ ਚੈਨਲਾਂ ਲਈ ਹਲਕਾ ਇੰਚਾਰਜ ਲਾ ਦਿੰਦੇ ਹੋ ਜਾਂ ਇਸ ਤਰ੍ਹਾਂ ਦੀ ਗੱਲ। ਸਾਡੀ ਪਾਰਟੀ, ਸੁਣੋ ਸੁਣੋ ਸੁਣੋ, ਜਿਹੜੀ ਸਾਡੀ ਪਾਰਟੀ ਹੈ ਇਹਦੇ ਵਿੱਚ ਹਲਕਾ ਇੰਚਾਰਜ ਦੀ ਕੋਈ ਐਸੀ ਅਸੀਂ ਕਦੇ ਜ਼ਿੰਦਗੀ 'ਚ, ਮੈਂ ਵੀ ਹਲਕਾ ਇੰਚਾਰਜ ਨਹੀਂ ਹਾਂ ਗਿੱਦੜਬਾਹੇ ਦਾ, ਅੰਡਰਸਟੈਂਡ? ਹਾਂ, ਬਾਈ ਡਿਫਾਲਟ ਇਹ ਗੱਲ ਹੈ ਕਿ ਜਿਹੜਾ ਚੁਣਾਵ ਬੰਦਾ ਲੜ ਜਾਂਦਾ ਹੈ, ਉਹ ਫਿਰ ਉਸ ਕਨਸਟੀਟਿਊਂਸੀ ਦੀ ਦੇਖ ਰੇਖ ਕਰਦਾ ਹੈ ਐਜ਼ ਏ ਆਗੂ। ਸੋ ਇਸੇ ਤਰ੍ਹਾਂ ਹੀ ਆਤਮ ਨਗਰ ਨੂੰ ਅੱਜ ਦੇ ਜਿਹੜਾ ਸਿਲਸਿਲਾ ਜਿਹਦੀ ਦੇਖ ਰੇਖ ਉਹ ਸਾਡੇ ਸਿਮਰਜੀਤ ਸਿੰਘ ਬੈਂਸ ਸਾਹਿਬ ਕਰ ਰਹੇ ਹੈ। ਸੋ ਚੌਦਾਂ ਪੰਦਰਾਂ ਸਾਡੇ ਕੋਲੇ ਐਮਐਲਏ ਨੇ, ਉਦੋਂ ਬਾਅਦ ਸਾਡੇ ਕੋਲੇ ਜਿਹੜੇ ਲਾਸਟ ਟਾਈਮ ਕੰਟੈਸਟਡ ਕੈਂਡੀਡੇਟ ਸਾਹਿਬਾਨ ਨੇ। ਸੋ ਇਹ ਇਹ ਹੈਗਾ। ਸੋ ਐਵੇਂ ਕੋਈ ਆਪਣੇ ਆਪ ਨੂੰ ਹਲਕਾ ਇੰਚਾਰਜ ਬਣੀ ਜਾਵੇ ਜਾਂ ਕੋਈ ਲਿਖੀ ਜਾਵੇ, ਬਿਲਕੁਲ ਮੈਂ ਉਹਨੂੰ ਨਕਾਰਦਾ, ਕੋਈ ਐਸੀ ਗੱਲ ਨਹੀਂ। ਹੋਰ ਕੋਈ ਸਵਾਲ?
ਸਰ, ਲਗਾਤਾਰ ਜਿਹੜੀ ਜੁਆਇਨਿੰਗ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਸੀ, ਅ, ਕਿਤੇ ਨਾ ਕਿਤੇ ਜਿਹੜੀ ਤੁਹਾਡੇ ਵੱਲੋਂ ਕੀਤੀ ਹੈ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ, ਤਾਂ ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹ ਵੀ ਹਾਈ ਕਮਾਨ ਦੇ ਲੀਡਰ ਨੇ।
ਸਪਸ਼ਟ ਸਪਸ਼ਟ ਨਹੀਂ ਹੈ ਕਿ ਹਾਂ ਵੀ ਉਹਨਾਂ ਦੀ ਜੁਆਇਨਿੰਗ ਹੈ ਨਹੀਂ ਹੈ।
ਕਨਸਟੀਟਿਊਸ਼ਨ ਸੁਣੋ, ਕਨਸਟੀਟਿਊਸ਼ਨ ਦੇ ਤਰੀਕੇ ਦੇ ਨਾਲ ਜਿਹੜੀ ਜੁਆਇਨਿੰਗ ਹੁੰਦੀ ਹੈ, ਉਹ ਉਹਨੂੰ ਪ੍ਰਧਾਨ ਜਿਹੜਾ ਹੈ ਜਾਂ ਉਹ ਸਟੇਟ ਦਾ ਇੰਚਾਰਜ ਜੁਆਇਨ ਕਰਾਉਂਦਾ ਹੈ ਕਿਸੇ ਵੀ ਨੂੰ। ਜਿਵੇਂ ਸਿਮਰਜੀਤ ਸਿੰਘ ਬੈਂਸ ਨੂੰ ਰਾਜਾ ਵੜਿੰਗ ਨੇ ਤੇ ਰਾਹੁਲ ਗਾਂਧੀ ਨੇ ਜੁਆਇਨ ਕਰਾਇਆ, that is a constitutional joining. Otherwise ਕੱਲ ਨੂੰ ਕੋਈ ਬੰਦਾ ਇੱਥੇ ਕਿਸੇ ਦੇ ਕੋਈ ਕਹਿ ਦੇ, ਗਲੀ ਵਾਲਾ ਬੰਦਾ ਉਹ ਕਿਸੇ ਨੂੰ ਜੁਆਇਨ ਕਰਾ ਕੇ ਕਹਿ ਦੇ ਕਿ ਬਈ ਮੈਂ ਜੁਆਇਨ ਕਰਾ ਲਿਆ, ਸੋ ਉਹ ਕਨਸਟੀਟਿਊਸ਼ਨਲ ਔਰ ਅਧਿਕਾਰਿਤ ਜੁਆਇਨਿੰਗ ਨਹੀਂ ਹੁੰਦੀ। ਸਾਡਾ ਪ੍ਰਾਇਮਰੀ ਮੈਂਬਰ ਬਣਨਾ ਬੜਾ ਜ਼ਰੂਰੀ ਹੈ ਔਰ ਪ੍ਰਾਇਮਰੀ ਮੈਂਬਰ ਨੂੰ ਜਦੋਂ ਅਸੀਂ ਪਰਚੀ ਰਸੀਦ ਦੇ ਕੇ ਮੈਂ ਆਪਣੇ ਦਸਤਖਤਾਂ ਤੇ ਥੱਲੇ ਰਸੀਦ ਦਿੰਨਾ, ਸੋ ਕਨਸਟੀਟਿਊਸ਼ਨਲ ਜਿਹੜੀ ਕੰਮ ਹੈ, ਤਾਂ ਹੀ ਤਾਂ ਇੰਚਾਰਜ ਸਾਹਿਬ ਜਿਹੜੇ ਬਘੇਲ ਸਾਹਿਬ ਨੇ, ਜਾਂ ਤਾਂ ਉਹ ਜੁਆਇਨਿੰਗ ਕਰਾਉਂਦੇ ਨੇ ਜਿਹਨੂੰ ਕਨਸਟੀਟਿਊਸ਼ਨਲ ਜੁਆਇਨਿੰਗ ਹੈ, ਜਾਂ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਕਿਸੇ ਨੂੰ ਵੀ ਕਨਸਟੀਟਿਊਸ਼ਨਲ ਜੁਆਇਨਿੰਗ ਕਰਾਉਂਦਾ।
ਅੱਛਾ ਸਰ, ਇਸ ਤੋਂ ਇਲਾਵਾ ਅਕਾਲੀ ਦਲ ਦੋ ਗੁੱਟਾਂ ਦੇ ਵਿੱਚ ਨਜ਼ਰ ਆ ਰਿਹਾ, ਸਾਬਕਾ ਜਥੇਦਾਰ ਨੂੰ ਪਾਰਟੀ ਦਾ ਪ੍ਰਧਾਨ, ਅ, ਦੂਸਰੇ ਬਾਗੀ ਧੜੇ ਵੱਲੋਂ।
ਠੀਕ ਹੈ ਜੀ, ਸਾਨੂੰ ਕੀ ਇਤਰਾਜ਼ ਹੈ? ਅਕਾਲੀ ਦਲ ਦੋ ਧੜਿਆਂ 'ਚ ਨਜ਼ਰ ਆਵੇ, ਅਕਾਲੀ ਦਲ ਤਿੰਨ ਧੜਿਆਂ 'ਚ ਨਜ਼ਰ ਆਵੇ, ਹੁਣ ਅਕਾਲੀ ਦਲ ਦੀ ਕੋਈ ਗੱਲ ਰਹੀ ਨਹੀਂ ਹੈ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ। ਅਗਰ ਕਿਸੇ ਨੇ ਪਾਰਟੀ ਬਣਾਈ ਹੈ, ਕੋਈ ਪ੍ਰਧਾਨ ਬਣਿਆ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ, ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਬਟ ਅਕਾਲੀ ਦਲ ਦਿਨ ਬ ਦਿਨ ਜਿਹੜੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ ਖਤਮ ਹੋ ਚੁੱਕੀ।
ਪ੍ਰਧਾਨ ਸਾਹਿਬ, ਇੱਕ ਵੀਡੀਓ ਬੜੀ ਟਰੋਲ ਕੀਤੀ ਜਾ ਰਹੀ ਹੈ ਦਿੱਲੀ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੇ ਦਿਓ? ਬੀਜੇਪੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਪੇਜ ਪਾ ਕੇ ਨਾਲ ਕਮੈਂਟ ਕੀਤੇ ਜਾ ਰਹੇ ਆ ਤੁਹਾਡੀ ਬੱਸ ਦੇ ਵਿੱਚ ਜਦੋਂ ਪਰਸੋਂ ਧਰਨਾ ਦਿੱਤਾ।
ਕਾਰੀ ਟਰੋਲ ਹੋ ਰਹੀ ਹੈ।
ਤੁਹਾਡੀ ਵੀਡੀਓ ਹੈ ਕੋਈ, ਤੁਸੀਂ ਬੱਸ ਚੜ੍ਹ ਰਹੇ ਹੋ, ਪ੍ਰਿਯੰਕਾ ਗਾਂਧੀ ਵੀ ਨਾਲ ਧਰਨੇ ਨੂੰ ਲੈ ਕੇ ਬੀਜੇਪੀ ਦੇ ਤਮਾਮ ਆਗੂ ਜਿਹੜੇ ਨੇ ਉਸ ਨੂੰ ਫੇਸਬੁੱਕਾਂ ਤੇ ਪਾ ਕੇ ਟਰੋਲ ਕਰ ਰਹੇ ਨੇ ਕਿ ਜਿਹੜਾ ਪ੍ਰਧਾਨ ਨੂੰ ਚੜ੍ਹਨ ਨਹੀਂ ਦਿੱਤਾ ਗਿਆ, ਪ੍ਰਧਾਨ ਦਾ ਪਿੱਛੇ ਤੁਹਾਨੂੰ
ਕੀ? ਕਿਹੜੇ ਪ੍ਰਧਾਨ ਨੂੰ?
ਪਤਾ ਨਹੀਂ ਯਾਰ, ਇਹ ਤੁਸੀਂ ਕਿੱਥੋਂ ਲਿਆਉਂਦੇ ਹੋ ਖਬਰਾਂ ਵੀ ਪ੍ਰਧਾਨ ਨੂੰ?
ਸਰ, ਬੀਜੇਪੀ ਦੇ ਬੀਜੇਪੀ ਆਗੂਆਂ ਦੇ ਪੇਜ ਤੁਹਾਨੂੰ ਰੋਕੇ ਆਇਆ।
ਜਦੋਂ ਬੱਸ ਚੜਨ ਲੱਗ ਜਦੋਂ ਬੱਸ ਚੜਨ ਲੱਗ ਗਿਆ, ਉਹ ਕੋਈ ਗਨਮੈਨ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਸਿਕਿਉਰਿਟੀ ਕਿਸੇ ਦੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਕੋਈ ਟਰੋਲ ਕਰਦਾ, ਇੱਥੇ ਆ ਵੀ ਸਿਕਿਉਰਿਟੀ ਦੇਖਿਆ ਸੀ, ਸਿਕਿਉਰਿਟੀ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਅਸੀਂ ਤਿੰਨ ਸੌ ਮੈਂਬਰ ਆਫ ਪਾਰਲੀਮੈਂਟ ਨੂੰ ਬੀਜੇਪੀ ਨੇ ਰੋਕ ਲਿਆ, ਸਿਪਾਹੀ ਪੁਲਿਸ ਦੇ ਮੁਲਾਜ਼ਮਾਂ ਨੇ ਰੋਕਿਆ ਨਾ। ਤਿੰਨ ਸੌ ਤੇ ਉਹਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਸਨ, ਕਈ ਤਾਂ ਐਕਸ ਚੀਫ ਮਿਨਿਸਟਰ ਸਨ, ਤੇ ਜੇ ਉਹਨਾਂ ਨੂੰ ਉਹਨਾਂ ਦੀ ਪੁਲਿਸ ਨੇ ਰੋਕ ਲਿਆ, ਜੇ ਕੋਈ ਮੈਨੂੰ ਵੀ ਰੋਕ ਲੂਗਾ ਤਾਂ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੈਨੂੰ ਬੱਸ 'ਚ ਨਹੀਂ ਚੜ੍ਹਨ ਦਿੱਤਾ ਜਾਂਦਾ? ਮੈਂ ਮਾਮੇ ਦੇ ਵਿਆਹ ਨਹੀਂ ਚੱਲਿਆ ਸੀ, ਗ੍ਰਿਫਤਾਰੀ ਦੇਣ ਚੱਲਿਆ ਸੀ। ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਦੱਸਦਾ, ਹੋ ਸਕਦਾ ਵਿਆਹ ਵਾਲੀ ਬੱਸ 'ਚ ਤਾਂ ਮੈਨੂੰ ਨਾ ਕੋਈ ਚੜ੍ਹਨ ਦਿੰਦਾ, ਗ੍ਰਿਫਤਾਰੀ ਵਾਸਤੇ ਤਾਂ ਭਾਵੇਂ ਤੁਸੀਂ ਵੀ ਆ ਜਾਂਦੇ।
ਟਕਰ ਟਕ ਟਕਰਾਰ ਦੀ ਵੀਡੀਓ ਜਿਹੜੀ ਆ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਹੈ, ਨਾਲ ਕਮੈਂਟ ਵੀ ਪਾਏ ਜਾ ਰਹੇ ਆ ਉਹਨਾਂ ਦੇ ਫੇਸਬੁੱਕ।
ਕੋਈ ਤਕਰਾਰ ਇਹ ਇਹੋ ਜਿਹੇ ਇਹੋ ਜਿਹੇ ਮੇਰੇ ਤਕਰਾਰ ਪੁਲਿਸ ਦੇ ਨਾਲ ਰੋਜ਼ਾਨਾ ਹੁੰਦੇ ਹੈ। ਪੁਲਿਸ ਆਪਣਾ ਕੰਮ ਕਰਦੀ ਹੈ ਵੀ ਤੁਸੀਂ ਇੱਥੇ ਨਹੀਂ ਜਾ ਸਕਦੇ, ਅਸੀਂ ਉਹਨਾਂ ਨਾਲ ਤਕਰਾਰ ਕਰਦੇ ਹਾਂ ਕਿ ਅਸੀਂ ਇੱਥੇ ਜਾ ਸਕਦੇ ਹਾਂ।
ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਗਈ ਹੈ, ਤੁਹਾਡਾ ਉਹਦੇ ਤੇ ਕੀ ਪ੍ਰਤੀਕਰਮ ਹੈ?
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੀ ਹਾਈ ਕੋਰਟ ਨੇ ਕਹਿਤਾ ਬੰਦੀ ਸਿੰਘ ਰਿਹਾ ਕੀਤੇ ਜਾਣ ਜਿਨ੍ਹਾਂ
ਵੜਿੰਗ ਸਾਹਿਬ, ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ
ਸਾਰੀਆਂ ਹੀ ਚਲਾਵਾਂਗੇ।
ਜਿਹੜੇ ਵਾਪਸ ਲਿੱਤੀ ਗਈ ਹੈ।
ਗਈ ਹੈ, ਉਹਦੇ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਕਿਉਂਕਿ ਵੱਡੀ ਲੜਾਈ ਅ, ਕਾਂਗਰਸ ਨੇ ਵੀ ਵਿੱਢੀ ਸੀ।
ਦੇਖੋ, ਮੈਂ ਮੈਂ ਤਾਂ ਇੱਕ ਹੀ ਗੱਲ ਚ ਮੁਕਾਉਣਾ ਚਾਹਣਾ ਹੈ। ਉਹ ਕਿਸੇ ਨੇ ਕਹਾਵਤ ਕਹੀ, ਕਹਿੰਦੇ ਵੀ ਗੰਢੇ ਵੀ ਖਾਦੇ ਤੇ ਛਿੱਤਰ ਵੀ ਖਾਦੇ। ਉਹ ਗੱਲ ਅੱਜ ਝਾੜੂ ਦੀ ਪਾਰਟੀ ਨਾਲ ਹੋਈ। ਸੋ ਲੈਂਡ ਪੂਲਿੰਗ ਪਾਲਿਸੀ ਛਿੱਤਰਾਂ ਤੋਂ ਡਰਦਿਆਂ ਨੇ ਵਾਪਸ ਲੈ ਲਈ ਹੈ। ਹੋਰ ਕੀ ਕੀ ਗੱਲ ਸੀ? ਲੋਕਾਂ ਨੂੰ ਇਹ ਮਨ ਸੀਗਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬੰਨ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਬੰਨ ਲੈਣਗੇ, ਤੇ ਬੰਨਣਾ ਹੁਣ ਵੀ ਹੈ ਲੋਕਾਂ ਨੇ, ਛੱਡਣਾ ਨਹੀਂ।
ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹੋਗੇ ਜੀ? ਹਾਈ ਕੋਰਟ ਨੇ ਕਹਿਤਾ ਜਿਹੜੇ ਬੰਦੀ ਸਿੰਘ ਆ ਸੁਪਰੀਮ ਕੋਰਟ।
ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਨੇ ਇੱਕ ਅ, ਸੁਪਰੀਮ ਕੋਰਟ ਦੇ ਆਰਡਰ ਆਏ ਨੇ ਕਿ ਜਿਹੜੇ ਅ, ਕੈਦੀ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ, ਕਿਉਂਕਿ ਇੱਕ ਦੋ ਹਜ਼ਾਰ ਬਾਰਾਂ ਦਾ ਕੇਸ ਸੀ, ਉਹਦੇ ਰਿਗਾਰਡਿੰਗ ਉਹਨਾਂ ਨੇ ਫੈਸਲਾ ਸੁਣਾਇਆ।
ਕਾਨੂੰਨਨ ਪ੍ਰਕਿਰਿਆ ਹੋ ਗਈ।
ਦੇਖੋ ਜੀ, ਜਿੰਨੇ ਵੀ ਅਦਾਲਤੀ ਮਸਲੇ ਨੇ, ਉਹਨਾਂ ਵਿੱਚ ਦਖਲ ਅੰਦਾਜ਼ੀ ਕਰਨਾ ਕੋਈ ਬਾਹਲੀ ਸਿਆਣਪ ਨਹੀਂ ਹੈ। ਜੋ ਮਾਨਯੋਗ ਅਦਾਲਤਾਂ ਠੀਕ ਸਮਝਦੀਆਂ, it's a court matter.
Thank you, thank you.